ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਅਸੀਂ ਇਸ ਪਵਿੱਤਰ ਦਿਹਾੜੇ ਮੌਕੇ ਬਦੀ ਤੇ ਨੇਕੀ ਦੀ ਜਿੱਤ ਦਾ ਜੋ ਤਿਉਹਾਰ ਦਾ ਪ੍ਰਤੀਕ ਅੱਜ ਤਿਉਹਾਰ ਅਸੀਂ ਮਨਾਉਣ ਜਾ ਰਹੇ ਹਾਂ, ਦੁਸ਼ਹਿਰੇ ਦਾ ਤਿਉਹਾਰ, ਜਿਹੜਾ ਕਿ ਦੋਰਾਹਾ ਵਿਖੇ ਹਰੇਕ ਸਾਲ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਕੱਤਰ ਹੁੰਦੀਆਂ ਨੇ, ਬੜੇ ਦੂਰੋਂ ਦੂਰੋਂ ਲੋਕ ਆਉਂਦੇ ਆ। ਔਰ ਇਸ ਗੱਲ ਦਾ ਵੀ ਮਾਣ ਹੈ ਕਿ ਸਾਡੇ ਪ੍ਰਧਾਨ ਜੀ ਨਵੇਂ ਤੋਂ ਨਵੇਂ ਜਿਹੜੇ ਕਲਾਕਾਰ ਨੇ, ਜਿਹੜੇ ਕਿ ਵਿਸ਼ਵ ਪ੍ਰਸਿੱਧ ਕਲਾਕਾਰ ਨੇ, ਉਹਨਾਂ ਨੂੰ ਤੁਹਾਡੇ ਰੂਬਰੂ ਬੁਲਾ ਕੇ ਤੁਹਾਡਾ ਜਿਹੜਾ ਐਂਟਰਟੇਨਮੈਂਟ ਦਾ ਵੀ ਪੂਰਾ ਧਿਆਨ ਰੱਖਦੇ ਆ। ਅੱਜ ਦੇ ਦਿਨ ਜੇ ਆਪਾਂ ਗੱਲ ਕਰੀਏ ਦੁਸ਼ਹਿਰੇ ਦੀ, ਤਾਂ ਅੱਜ ਦਾ ਦਿਨ ਦਾ ਸਾਨੂੰ ਸੰਦੇਸ਼ ਇਹੀ ਜਾਂਦਾ ਕਿ ਜਿਹੜੀ ਬੁਰਾਈ ਆ, ਉਹ ਭਾਵੇਂ ਥੋੜ੍ਹੇ ਚਿਰੇ ਦੇ ਲਈ ਉਹ ਆਪਾਂ ਨੂੰ ਲੱਗੇ ਕਿ ਹੈਵੀ ਹੋ ਰਹੀ ਆ, ਪਰ ਅੰਤ ਦੇ ਵਿੱਚ ਅਛਾਈ ਦੀ ਹੀ ਜਿੱਤ ਹੁੰਦੀ ਆ। ਅੱਜ ਦੇ ਦਿਨ ਆਪਾਂ ਸਾਰਿਆਂ ਨੇ ਇਸ ਗੱਲ ਦਾ ਵੀ ਪ੍ਰਣ ਕਰਨਾ ਕਿ ਜਿਹੜੇ ਸਾਡੇ ਅੰਦਰ ਬੈਠੇ ਰਾਵਣ ਨੇ, ਸਾਡੇ ਅੰਦਰ ਕਿਹੜੇ ਰਾਵਣ ਬੈਠੇ ਨੇ? ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜਿਹੜੇ ਰਾਵਣ ਨੇ, ਸਾਡੇ ਅੰਦਰ ਜਿਹੜੇ ਇੱਕ ਦੂਜੇ ਦੇ ਨਾਲ ਈਰਖਾ, ਦੋਏ ਦਵੈਸ਼ ਦੇ ਜਿਹੜੇ ਰਾਵਣ ਨੇ, ਜਿਹੜੇ ਭ੍ਰਿਸ਼ਟਾਚਾਰ ਦੇ ਰਾਵਣ ਨੇ, ਜਿਹੜੇ ਨਸ਼ਿਆਂ ਦੇ ਰਾਵਣ ਨੇ, ਅੱਜ ਦੇ ਦਿਨ ਅਸੀਂ ਇਹ ਵੀ ਪ੍ਰਣ ਕਰਕੇ ਜਾਣਾ, ਅਸੀਂ ਇਹਨਾਂ ਰਾਵਣਾਂ ਦਾ ਵੱਧ ਕਰਾਂਗੇ। ਅੱਜ ਅਸੀਂ ਆਪਣੇ ਅੰਦਰੋਂ ਇਹਨਾਂ ਰਾਵਣਾਂ ਨੂੰ ਮੁਕਾ ਕੇ ਇੱਕ ਚੰਗੇ ਮਨੁੱਖ ਬਣਨ ਦੇ ਵੱਲ ਆਪਣੇ ਕਦਮ ਚੁੱਕਾਂਗੇ। ਇਹ ਤਾਂ ਹੀ ਸਾਡਾ ਜਿਹੜਾ ਇਹ ਤਿਉਹਾਰ, ਜਿਹੜਾ ਕਿ ਦੇਸ਼ ਦੁਨੀਆ ਦੇ ਵਿੱਚ ਮਨਾਇਆ ਜਾਂਦਾ, ਇਹ ਤਾਂ ਹੀ ਸਾਡੇ ਲਈ ਸਕਾਰਤਕ ਹੈ। ਸੋ ਅੱਜ ਜਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਰਾਵਣ ਜਿਹੜੇ ਨਸ਼ਿਆਂ ਦੇ ਖਿਲਾਫ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਜਿਸ ਤਰੀਕੇ ਦੇ ਨਾਲ ਸਾਡੇ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਸਫਾਇਆ ਕੀਤਾ ਗਿਆ, ਮੈਂ ਸਮਝਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਇਸ ਗੱਲ ਦੇ ਲਈ ਕਾਬਲੇ ਤਾਰੀਫ ਨੇ ਕਿ ਅੱਜ ਪੰਜਾਬ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਨੇ, ਜਾਂ ਤਾਂ ਉਹ ਪੰਜਾਬ ਛੱਡ ਕੇ ਭੱਜ ਗਏ ਜਾਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਕਿਉਂਕਿ ਜੇ ਇਹੀ ਕੰਮ ਹੋਰ ਸਰਕਾਰਾਂ ਨੇ ਕੀਤੇ ਹੁੰਦੇ ਤਾਂ ਜਿਹੜੇ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਸੀ, ਉਹ ਮੌਤਾਂ ਨਾ ਹੁੰਦੀਆਂ। ਅੱਜ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਮਾਵਾਂ ਸਿਰ ਪਲੋਸ ਕੇ ਇੱਕੋ ਗੱਲ ਕਰਦੀਆਂ ਨੇ ਕਿ ਪੁੱਤ, ਜਿਹੜਾ ਕੰਮ ਭਗਵੰਤ ਮਾਨ ਨੇ ਨਸ਼ਿਆਂ ਦੇ ਖਿਲਾਫ ਕੀਤਾ, ਇਹਦੇ ਨਾਲ ਸਾਡੀਆਂ ਮਾਵਾਂ ਦੇ ਜਿਹੜੇ ਪੁੱਤ ਸੀ ਉਹ ਬਚ ਜਾਣਗੇ। ਸੋ ਇਸ ਲਈ ਜਿੰਨੇ ਵੀ ਇੱਥੇ ਨੌਜਵਾਨ ਬੈਠੇ ਆ, ਜਿੰਨੇ ਵੀ ਸਾਡੇ ਵੀਰ ਬੈਠੇ ਆ, ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਤੁਸੀਂ ਅੱਜ ਪ੍ਰਣ ਕਰਕੇ ਜਾਓ ਕਿ ਆਪਾਂ ਜਿਹੜੀ ਨਸ਼ਿਆਂ ਦੀ ਭੈੜੀ ਬਿਮਾਰੀ ਆ, ਜੋ ਨਸ਼ਿਆਂ ਦੀ ਅਲਾਮਤ ਆ, ਇਸ ਤੋਂ ਆਪਾਂ ਛੁਟਕਾਰਾ ਪਾਉਣਾ। ਇਸ ਤੋਂ ਇਲਾਵਾ ਸਾਡੇ ਇਲਾਕੇ ਦੇ ਵਿੱਚ ਜਦੋਂ ਦੀ ਸਰਕਾਰ ਬਣੀ ਆ, ਤੁਸੀਂ ਆਲੇ ਦੁਆਲੇ ਨਜ਼ਰ ਮਾਰ ਕੇ ਦੇਖੋ, ਆਪਣੇ ਹਲਕੇ ਦੇ ਵਿੱਚ ਜਿਹੜੀਆਂ ਸੜਕਾਂ ਸੀ ਉਹਨਾਂ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ। ਆਪਣੇ ਹਲਕੇ ਦੇ ਵਿੱਚ ਕੋਈ ਵੀ ਸੜਕ ਪਿਛਲੇ 15 ਸਾਲਾਂ ਤੋਂ ਸਾਬਤੀ ਨਹੀਂ ਸੀ। ਭਾਵੇਂ ਬੀਜੇ ਤੋਂ ਪੈਲ ਵਾਲੀ ਗੱਲ ਕਰੀਏ, 15 ਸਾਲਾਂ ਦੀ ਬਣੀ ਨਹੀਂ ਸੀ। ਭਾਵੇਂ ਆਪਾਂ ਇੱਥੋਂ ਰਾਮਪੁਰ ਵਾਲੀ ਜਿਹੜੀ ਸੜਕ ਆ ਇਹਦੀ ਗੱਲ ਕਰੀਏ, ਪਿੰਡਾਂ 'ਚ ਜਾ ਕੇ ਪਤਾ ਕਰੋ, 15 ਸਾਲਾਂ ਤੋਂ ਬਣੀ ਨਹੀਂ ਸੀ। ਜੇ ਆਪਾਂ ਰਾਜਗੜ੍ਹ ਨੂੰ ਜਿਹੜੀ ਸੜਕ ਜਾਂਦੀ ਆ ਦੁੱਗਰੀ ਤੱਕ, ਪਿਛਲੇ 15 ਸਾਲਾਂ ਤੋਂ ਬਣੀ ਨਹੀਂ ਸੀ। ਜੇ ਆਪਾਂ ਗੱਲ ਕਰੀਏ ਪੈਲ ਤੋਂ ਲੈ ਕੇ ਮਲੌਦ ਤੱਕ ਕੋਈ ਵੀ ਸੜਕ ਬਣੀ ਨਹੀਂ ਸੀ। ਸਾਡੀ ਜਿਹੜੀ ਆ ਤੁਸੀਂ ਦੇਖ ਲਓ ਕਿ ਜੀਨਤ ਹੋਟਲ ਤੋਂ ਲੈ ਕੇ ਜਿਹੜੀ ਸੜਕ ਹੈ, ਇਹ ਪਿਛਲੇ 15 ਸਾਲਾਂ ਤੋਂ ਬਣੀ ਨਹੀਂ ਹੈ। ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਹਨਾਂ 6 ਮਹੀਨਿਆਂ ਦੇ ਵਿੱਚ ਜਾਂ ਤਾਂ ਇਹ ਸਾਰੀਆਂ ਸੜਕਾਂ ਬਣ ਜਾਣਗੀਆਂ, ਜਾਂ ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਸੜਕਾਂ ਜਿਨ੍ਹਾਂ ਦਾ ਮੈਂ ਨਾਂ ਲਿਆ, ਜਿਵੇਂ ਬੀਜੇ ਤੋਂ ਲੈ ਕੇ ਪੈਲ ਤੱਕ, ਜਿਵੇਂ ਇੱਧਰ ਰਾਮਪੁਰ ਤੱਕ, ਇਹ ਸਾਰੀਆਂ ਸੜਕਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਈਆਂ ਨੇ। ਅਸੀਂ ਜੇ ਆਪਾਂ ਗੱਲ ਕਰੀਏ ਰਾੜਾ ਸਾਹਿਬ ਤੋਂ ਮਲੌਦ, ਜੱਲੇ ਤੋਂ ਈਸੜੂ, ਬਟਾਰੀ ਤੋਂ ਸਿਆੜ, ਕੁੱਪ ਤੋਂ ਜੋਗੀ ਮਾਜਰਾ, ਸੀਹਾਂ ਦਾ ਤੋਂ ਜੋਗੀ ਪੀਰ, ਕੁੱਪ ਤੋਂ ਸੇਖਾ, ਧੌਲਖੁਰ ਤੋਂ ਗੋਸਲਾ, ਮੇਰਾ ਕਹਿਣ ਦਾ ਮਤਲਬ ਕਿ 150 ਤੋਂ ਉੱਪਰ ਜਿਹੜੀਆਂ ਸੜਕਾਂ ਨੇ 3 ਸਾਲ ਦੇ ਵਿੱਚ ਬਣਾਈਆਂ ਨੇ। ਔਰ ਪਿਛਲੇ 5 ਸਾਲ ਦੇ ਵਿੱਚ ਜਿਹੜਾ ਵੀ ਐਮਐਲਏ ਸੀ ਉਹਨੂੰ ਪੁੱਛਿਓ ਕਿ ਭਾਈ ਕੋਈ ਇੱਕ ਸੜਕ ਦੱਸ ਦੇ ਤੇ 5 ਸਾਲਾਂ 'ਚ ਬਣਾਈ ਹੋਵੇ। ਚੱਲ ਸੜਕ ਛੱਡੋ, ਉਹ ਇੰਨੀ ਗੱਲ ਦੱਸ ਦੇਵੇ ਕਿ ਕਿਸੇ ਸੜਕ ਦੇ ਉਹਨੇ ਪੱਚ ਵੀ ਲਾਏ ਹੋਣ, ਕਿਸੇ ਸੜਕ ਦੇ ਪੱਚ ਵੀ ਲਾਏ ਹੋਣ। ਔਰ ਮੈਂ ਇਹ ਗੱਲ ਮਾਣ ਨਾਲ ਕਹਿਣਾ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਸੜਕਾਂ ਦੇ ਵਿਕਾਸ ਦੇ ਲਈ ਸਾਡੇ ਹਲਕੇ ਦੇ ਵਿੱਚ ਕੰਮ ਕੀਤੇ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਸਾਡੇ ਜਿਹੜੇ ਰਾੜਾ ਸਾਹਿਬ ਗੁਰੂ ਘਰ ਦੇ ਸਾਹਮਣੇ ਪਿਛਲੇ 40 ਸਾਲ ਦੀ ਲੋਕਾਂ ਦੀ ਮੰਗ ਸੀ ਕਿ ਉਹ ਪੁਲ ਲਾਇਆ ਜਾਵੇ, ਔਰ ਗੁਰੂ ਮਹਾਰਾਜ ਦੀ ਆਸ਼ੀਰਵਾਦ ਦੇ ਨਾਲ ਉਹ ਪੁਲ ਜਿਹੜਾ ਵਾ ਤਕਰੀਬਨ 90% ਕੰਪਲੀਟ ਹੋ ਗਿਆ। 1-2 ਮਹੀਨਿਆਂ ਦੇ ਵਿੱਚ ਉਹ ਪੁਲ ਜਿਹੜਾ ਵਾ ਉਹ ਵੀ ਅਸੀਂ ਚਾਲੂ ਕਰਕੇ ਦਵਾਂਗੇ। ਇਸ ਤੋਂ ਇਲਾਵਾ ਜਦੋਂ ਦੀ ਸਰਕਾਰ ਬਣੀ ਆ, ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਜਿਹੜੀ ਬਣਾ ਕੇ ਸੈਂਕੜੇ ਜ਼ਿੰਦਗੀਆਂ ਦਾ ਬਚਾਅ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ।
ਸਾਡੇ ਇਲਾਕੇ ਦੇ ਵਿੱਚ ਤਕਰੀਬਨ 12 ਲਾਇਬ੍ਰੇਰੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਈਆਂ, 12 ਲਾਇਬ੍ਰੇਰੀਆਂ। ਔਰ ਇੰਨੇ ਹੀ ਜਿਹੜੇ ਮੁਹੱਲਾ ਕਲੀਨਿਕ ਸੀ, ਸਾਡੇ ਦੋਰਾਹੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁਹੱਲਾ ਕਲੀਨਿਕ ਬਣਾ ਕੇ ਸਾਡੇ ਲੋਕਾਂ ਨੂੰ ਫਾਇਦਾ ਦਿੱਤਾ। ਤੇ ਜਿਹੜੀਆਂ ਦਵਾਈਆਂ ਸੀ, ਅੱਜ ਤੁਸੀਂ ਦੇਖੋ ਕਿ ਮੁਹੱਲਾ ਕਲੀਨਿਕਾਂ ਦੇ ਵਿੱਚ ਦਵਾਈਆਂ ਲੋਕਾਂ ਨੂੰ ਬਿਲਕੁਲ ਫ੍ਰੀ ਮਿਲਦੀਆਂ ਨੇ। ਕੋਈ ਕਿਸੇ ਦੇ ਟੈਸਟ ਦੇ ਪੈਸੇ ਨਹੀਂ ਲੱਗਦੇ, ਕੋਈ ਦਵਾਈ ਦੇ ਪੈਸੇ ਨਹੀਂ ਲੱਗਦੇ। ਔਰ ਇੱਕ ਬਹੁਤ ਵੱਡਾ ਐਲਾਨ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਪੰਜਾਬ ਦੇ ਲੋਕਾਂ ਨੂੰ ਦੇਣ ਜਾ ਰਹੇ ਆ, ਉਹ ਕੀ ਦੇਣ ਜਾ ਰਹੇ ਆ ਕਿ ਹਰੇਕ ਪ੍ਰਾਣੀ, ਪੰਜਾਬ ਦਾ ਹਰੇਕ ਵਸਿੰਦਾ, ਜਿਹੜਾ ਪੰਜਾਬ ਦਾ ਜਿਹਦੇ ਕੋਲ ਆਧਾਰ ਕਾਰਡ ਆ, ਉਸ ਬੰਦੇ ਲਈ 10 ਲੱਖ ਰੁਪਏ ਦਾ ਜਿਹੜਾ ਬੀਮਾ ਵਾ, ਜਿਹੜਾ ਮੈਡੀਕਲ ਬੀਮਾ ਵਾ, ਉਹ ਪੰਜਾਬ ਸਰਕਾਰ ਕਰਨ ਜਾ ਰਹੀ ਆ। ਮੈਨੂੰ ਲੱਗਦਾ ਕਿ ਇਦਾਂ ਦੀ ਜਿਹੜੀ ਸਕੀਮ ਦੁਨੀਆ ਦੇ ਕਿਸੇ ਹੋਰ ਸਟੇਟ ਦੇ ਵਿੱਚ ਨਹੀਂ ਹੋਣੀ, ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੇ ਪੰਜਾਬ ਦੇ ਲੋਕਾਂ ਨੂੰ ਦੇਣ ਜਾ ਰਹੇ ਆ। ਇਸ ਤੋਂ ਇਲਾਵਾ ਜਦੋਂ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ ਆਪਾਂ ਜਿੰਨੇ ਬੈਠੇ ਆ, ਤਕਰੀਬਨ ਸਾਰਿਆਂ ਦਾ ਹੀ ਜਿਹੜਾ ਬਿਜਲੀ ਦਾ ਬਿੱਲ ਆ, ਉਹ ਜ਼ੀਰੋ ਆਉਂਦਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰਾਪਤੀ ਆ ਕਿ ਹਰ ਬੰਦੇ ਦਾ ਜਿਹੜਾ ਬਿੱਲ ਆ, ਉਹ ਜ਼ੀਰੋ ਆਉਂਦਾ। ਅਗਰ ਆਪਾਂ ਗੱਲ ਕਰੀਏ ਪਿੰਡਾਂ ਦੇ ਵਿੱਚ ਜਿਹੜੇ ਪਾਣੀ ਵਾਲੇ ਮੋਘੇ ਸੀ, ਤਕਰੀਬਨ 3 ਸੂਏ ਪੱਕੇ ਆਪਣੇ ਹਲਕੇ ਦੇ ਵਿੱਚ ਕਰਾਏ ਆ ਤੇ ਤਕਰੀਬਨ 150 ਤੋਂ ਜ਼ਿਆਦਾ ਜਿਹੜੇ ਪਾਣੀ ਦੇ ਮੋਘੇ ਵੱਖ-ਵੱਖ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਵਾਏ ਆ। ਜਿਹੜਾ ਧੜਾ ਧੜ ਪਾਣੀ ਥੱਲਿਓਂ ਕੱਢਿਆ ਜਾਂਦਾ ਸੀ, ਉਸ ਦੇ ਉੱਤੇ ਵਿਰਾਮ ਲੱਗਿਆ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਪਾਣੀ ਨੂੰ ਬਚਾਉਣ ਦੇ ਲਈ ਜਿਸ ਤਰੀਕੇ ਨਾਲ ਕੰਮ ਕਰ ਰਹੇ ਹਾਂ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹ ਸਾਰੀਆਂ ਸਰਕਾਰਾਂ ਇਹ ਗੱਲ ਦਾ ਨਾਅਰਾ ਜ਼ਰੂਰ ਮਾਰਦੀਆਂ ਸੀ ਕਿ ਸਾਡਾ ਪਾਣੀ ਸਾਡਾ ਹੱਕ, ਪਰ ਅੱਜ ਤੱਕ ਕਿਸੇ ਵੀ ਸਰਕਾਰ ਨੇ ਪਾਣੀ ਨੂੰ ਬਚਾਉਣ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਇਹ ਪਹਿਲੀ ਸਰਕਾਰ ਆ, ਸਾਡੇ ਰਾਮਪੁਰ ਦੇ ਸਰਪੰਚ ਸਾਹਿਬ ਬੈਠੇ ਆ, ਇਹਨਾਂ ਦੇ ਪਿੰਡ ਦੇ ਵਿੱਚ ਕਹਿੰਦੇ ਪਿੰਡ ਉੱਚਾ ਵਾ, ਜਿਹੜੀ ਨਹਿਰ ਨੀਵੀਂ ਸੀ, ਪਿੰਡ ਦੇ ਵਿੱਚ ਕਹਿੰਦੇ ਪਾਣੀ ਦਾ ਪ੍ਰਬੰਧ ਨਹਿਰੀ ਪਾਣੀ ਦਾ ਨਹੀਂ ਹੋ ਸਕਦਾ ਸੀ। ਭਗਵੰਤ ਸਿੰਘ ਜੀ ਮਾਨ ਨੇ ਉਸ ਪਿੰਡ ਦੇ ਵਿੱਚ ਲਿਫਟ ਦੇ ਦੁਆਰਾ ਉਹ ਪਿੰਡ ਨੂੰ ਪਾਣੀ ਪਹੁੰਚਾਇਆ। ਇਹ ਐਡਾ ਵੱਡਾ ਪੁੰਨ ਦਾ ਕੰਮ ਜਿਹਦੇ ਨਾਲ ਸਾਡੇ ਆਉਣ ਵਾਲਾ ਜਿਹੜਾ ਭਵਿੱਖ ਆ, ਉਹਦਾ ਬਚਾਅ ਹੋ ਸਕਦਾ। ਔਰ ਇਸ ਤੋਂ ਇਲਾਵਾ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਦੋਰਾਹੇ ਸ਼ਹਿਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਪ੍ਰਧਾਨ ਜੀ ਵੱਲੋਂ ਲਗਾਤਾਰ ਕੰਮ ਕੀਤੇ ਜਾ ਰਹੇ ਆ, ਜਿਹੜਾ ਸਾਡੇ ਦੋਰਾਹੇ ਦੇ ਵਿੱਚ ਹਸਪੀਟਲ ਸੀ, ਇਹ ਹਸਪੀਟਲ ਨੂੰ ਚਾਲੂ ਕੀਤਾ ਗਿਆ। ਇੱਥੇ ਐਮਡੀ ਡਾਕਟਰ ਬੱਚਿਆਂ ਦੇ, ਇੱਥੇ ਐਮਡੀ ਡਾਕਟਰ ਸਕਿਨ ਦੇ, ਇੱਥੇ ਐਮਡੀ ਸਰਜਨ ਦੇ, ਇੱਥੇ ਹੱਡੀਆਂ ਦੇ ਐਮਡੀ ਡਾਕਟਰ ਅਤੇ ਇੱਥੇ ਡੈਂਟਲ ਡਾਕਟਰ, ਇੱਥੇ ਅੱਖਾਂ ਦੇ ਡਾਕਟਰ, ਐਡੇ ਵੱਡੇ ਇਸ ਹਸਪੀਟਲ ਦੇ ਵਿੱਚ ਐਮਡੀ ਡਾਕਟਰ ਸਰਕਾਰ ਨੇ ਬਿਠਾਏ ਆ ਤਾਂ ਕਿ ਸਾਡੇ ਇਲਾਕੇ ਦੇ ਲੋਕਾਂ ਨੂੰ ਮੁਫਤ ਦੇ ਵਿੱਚ ਹਰ ਤਰੀਕੇ ਦੀ ਸਹੂਲਤ ਮਿਲੇ। ਐਡੀ ਵੱਡੀ ਸਹੂਲਤ ਮੈਨੂੰ ਨਹੀਂ ਲੱਗਦਾ ਕਿ ਕਦੇ ਕਿਸੇ ਸਰਕਾਰ ਨੇ ਸੋਚੀ ਹੋਣੀ ਹੈ। ਇਸ ਤੋਂ ਇਲਾਵਾ ਦੋਰਾਹੇ ਦੇ ਸਾਡੇ ਬੱਚਿਆਂ ਦੀ ਬਹੁਤ ਵੱਡੀ ਮੰਗ ਸੀ। ਉਹ ਮੰਗ ਕੀ ਸੀ ਕਿ ਸਾਡੇ ਇਲਾਕੇ ਦੇ ਬੱਚਿਆਂ ਨੂੰ ਕੋਈ ਐਂਟਰਟੇਨਮੈਂਟ ਦਾ ਕੋਈ ਵੀ ਜਗ੍ਹਾ ਨਹੀਂ ਹੈ। ਦੋਰਾਹੇ ਗੁਰਥਲੀ ਦੇ ਪੁਲ ਦੇ ਉੱਤੇ ਤਕਰੀਬਨ 1.5 ਕਰੋੜ ਰੁਪਈਆ ਲਾ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬੱਚਿਆਂ ਦੇ ਲਈ ਬਹੁਤ ਹੀ ਸੁੰਦਰ ਪਾਰਕ ਬਣਾਇਆ, ਜਿੱਥੇ ਕਿਸ਼ਤੀਆਂ ਚੱਲਦੀਆਂ ਨੇ, ਜਿੱਥੇ ਬੋਟਾਂ ਚੱਲਦੀਆਂ ਨੇ, ਬੱਚਿਆਂ ਦੇ ਉੱਥੇ ਖੇਡਣ ਦੇ ਲਈ ਇੰਨਾ ਜ਼ਿਆਦਾ ਸਮਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੁਹਾਡੇ ਬੱਚਿਆਂ ਦੇ ਲਈ ਕਰਾ ਕੇ ਦਿੱਤਾ। ਅਸੀਂ ਸਾਰੇ ਜਾਣੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਇਹ ਸਾਰਾ ਕੁਝ ਸਾਡੇ ਪ੍ਰਧਾਨ ਜੀ, ਸਾਡੇ ਸੁਦਰਸ਼ਨ ਕੁਮਾਰ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਦੀ ਚੰਗੀ ਸੋਚ ਦੇ ਨਾਲ ਹੀ ਹੋ ਸਕਿਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਦੋਰਾਹੇ ਦੇ ਵਿੱਚ ਤਾਂ ਕਮਿਊਨਿਟੀ ਹਾਲ ਜਿਹੜਾ ਕਿ ਖੰਡਰ ਬਣਿਆ ਸੀ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਸੀ ਮਿਲੀ ਭੁਗਤ ਦੇ ਨਾਲ ਉਸ ਖੰਡਰ ਜਿਹੜਾ ਕਮਿਊਨਿਟੀ ਹਾਲ ਸੀ ਉਹਦੀ ਪੂਰੀ ਲੁੱਟ ਮਚਾਈ। ਤਕਰੀਬਨ 4 ਸਾਲ ਨਾ ਤਾਂ ਉਸ ਕਮਿਊਨਿਟੀ ਹਾਲ ਦਾ ਕੋਈ ਉਹਨਾਂ ਨੇ ਪੈਸਾ ਦਿੱਤਾ, ਨਾ ਉਹ ਕਮਿਊਨਿਟੀ ਹਾਲ ਦਾ ਕੋਈ ਬਿੱਲ ਭਰਿਆ। ਜਾਂਦੇ ਹੋਏ ਉਸ ਕਮਿਊਨਿਟੀ ਹਾਲ ਦੇ ਵਿੱਚੋਂ ਸਾਰਾ ਸਮਾਨ ਪੁੱਟ ਕੇ ਲੈ ਗਏ। ਮੈਂ ਧੰਨਵਾਦ ਕਰਦਾ ਸਾਡੇ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਇਸ ਗੱਲ ਦੇ ਮਗਰ ਪੈ ਕੇ ਪੈਰਵਾਈ ਕਰਦੇ ਹੋਏ ਉਹਨਾਂ ਚੋਰਾਂ ਦੇ ਉੱਤੇ ਇੱਕ ਤਾਂ FIR ਦਰਜ ਕਰਾਈ ਤੇ ਦੂਜੀ ਆਉਣ ਵਾਲੇ ਸਮੇਂ ਦੇ ਵਿੱਚ 6 ਮਹੀਨਿਆਂ ਦੇ ਵਿੱਚ ਵਿੱਚ ਉਹ ਜਿਹੜਾ ਕਮਿਊਨਿਟੀ ਹਾਲ ਆ, ਕਿਉਂਕਿ ਉਹਦੀ ਇਨਕੁਆਇਰੀ ਪੂਰੀ ਹੋ ਚੁੱਕੀ ਆ, ਉਹ ਕਮਿਊਨਿਟੀ ਹਾਲ ਸਾਡੇ ਦੋਰਾਹਾ ਵਾਸੀਆਂ ਦੇ ਸਪੁਰਦ ਕੀਤਾ ਜਾਏਗਾ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਜਿਹੜੀ ਕਿ ਸਾਡੇ ਪ੍ਰਧਾਨ ਸੁਦਰਸ਼ਨ ਕੁਮਾਰ ਸ਼ਰਮਾ ਜੀ ਵੱਲੋਂ ਕੀਤੀ ਗਈ ਹੈ। ਇਹਦੇ ਇਲਾਵਾ ਸਾਡੇ ਦੋਰਾਹੇ ਦੇ ਵਿੱਚ ਤੁਸੀਂ ਇਹ ਦੇਖੋ ਕਿ ਤਕਰੀਬਨ 1.5 ਮਹੀਨਾ ਲਗਾਤਾਰ ਮੀਂਹ ਪਿਆ। ਦੋਰਾਹੇ ਸ਼ਹਿਰ ਦੇ ਵਿੱਚ ਮੈਂ ਪ੍ਰਧਾਨ ਜੀ ਨੂੰ ਸ਼ਾਬਾਸ਼ ਦੇ ਰਿਹਾ ਸੀ ਇੱਕ ਦਿਨ ਕਿ ਮੈਂ ਪੂਰਾ ਸ਼ਹਿਰ ਘੁੰਮ ਕੇ ਆਇਆ, ਸ਼ਹਿਰ ਦੇ ਵਿੱਚ ਕਿਤੇ ਵੀ ਪਾਣੀ ਦੀ ਬੂੰਦ ਨਹੀਂ ਹੈ। ਇਹਦਾ ਕਾਰਨ ਕੀ ਹੈ ਕਿ ਪ੍ਰਧਾਨ ਜੀ ਵੱਲੋਂ ਜੋ ਪਿਛਲੇ ਸਮੇਂ ਦੇ ਵਿੱਚ ਪਹਿਲਾਂ ਜਿਹੜਾ ਉਹ ਪਾਣੀ ਨੂੰ ਚੱਕਣ ਦੇ ਲਈ ਟੈਂਕਰ ਮੰਗਾਏ ਗਏ, ਫਿਰ ਡਰੇਨਾਂ ਦੀ ਸਫਾਈ ਕਰਾਈ ਗਈ, ਫਿਰ ਤਕਰੀਬਨ 2.5-3 ਕਰੋੜ ਰੁਪਈਆ ਲਾ ਕੇ ਇੱਕ ਪਾਈਪਲਾਈਨ ਵਿਛਾਈ ਗਈ ਤਾਂ ਕਿ ਸਾਡੇ ਦੋਰਾਹੇ ਨੂੰ ਪਾਣੀ ਤੋਂ ਜਿਹੜੀ ਇੱਕ ਸੀਵਰੇਜ ਦੇ ਪਾਣੀ ਦੀ ਮੁਸ਼ਕਲ ਆਉਂਦੀ ਸੀ, ਉਸ ਪਾਣੀ ਤੋਂ ਨਿਜਾਤ ਦਵਾਈ ਜਾਵੇ। ਇਹਦੇ ਲਈ ਵੀ ਮੈਂ ਪ੍ਰਧਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਲਗਾਤਾਰ ਆਪਣੇ ਸ਼ਹਿਰ ਨੂੰ ਆਪਣੇ ਪਰਿਵਾਰ ਵਾਂਗੂ, ਆਪਣੇ ਘਰ ਵਾਂਗੂ ਸਮਝਦੇ ਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਸਾਡੇ ਦੋਰਾਹੇ ਸ਼ਹਿਰ ਦੀ, ਦੋਰਾਹੇ ਸ਼ਹਿਰ ਦੇ ਵਿੱਚ ਲਾਈਟਾਂ ਲਾਈਆਂ ਗਈਆਂ। ਪੂਰੇ ਸ਼ਹਿਰ ਦੇ ਵਿੱਚ ਤਿੰਨ ਸਾਡੇ ਜਿਹੜੇ ਵਾਰਡ ਨੇ, ਉਹਨਾਂ ਦੇ ਵਿੱਚ ਅੱਜ ਕਮਿਊਨਿਟੀ ਸੈਂਟਰ ਬਣ ਰਹੇ ਨੇ। ਇਸ ਤੋਂ ਇਲਾਵਾ ਮੁਹੱਲਾ ਕਲੀਨਿਕ ਜਿੱਥੇ ਬਣਿਆ, ਉੱਥੇ ਆਂਗਣਵਾੜੀ ਸੈਂਟਰ ਬਣਨਾ, ਉੱਥੇ ਬੱਚਿਆਂ ਦੇ ਲਈ ਜਿੰਮ ਬਣਨਾ। ਔਰ ਇਹ ਜੋ ਦੋਰਾਹੇ ਦੇ ਲਈ ਜੋ ਪਿਛਲੇ ਦਿਨੀਂ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਕਰ ਰਹੀ ਆ, ਮੈਨੂੰ ਲੱਗਦਾ ਕਿ ਸਰਕਾਰ ਵੱਲੋਂ ਜਿੰਨੇ ਕੰਮ ਇਹ 3 ਸਾਲਾਂ ਦੇ ਵਿੱਚ ਕੀਤੇ ਆ, ਅੱਜ ਤੱਕ ਕਿਸੇ ਵੀ ਸਰਕਾਰ ਨੇ ਨਾ ਕਦੇ ਸੋਚਿਆ ਹੋਣਾ ਤੇ ਨਾ ਹੀ ਕੀਤੇ ਹੋਣੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਜਿਹੜੀ ਰਫ਼ਤਾਰ ਆ, ਇਸ ਨੂੰ ਜਿਹੜੇ ਕੰਮਾਂ ਦੀ ਰਫ਼ਤਾਰ ਆ, ਇਸ ਰਫ਼ਤਾਰ ਨੂੰ ਅਸੀਂ ਹੋਰ ਵੀ ਤੇਜ਼ੀ ਦੇ ਨਾਲ ਅੱਗੇ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ ਪੰਜਾਬ ਆ, ਉਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾ ਸਕੀਏ। ਅੱਜ ਇੱਥੇ ਜਿੰਨੀ ਵੀ ਸੰਗਤ ਪਹੁੰਚੀ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੰਤ ਦੇ ਵਿੱਚ ਇੱਕ ਵਾਰ ਫੇਰ ਜਿੰਨੀ ਵੀ ਸੰਗਤ ਪਹੁੰਚੀ ਆ, ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ, ਦੁਸਹਿਰੇ ਦੀਆਂ ਲੱਖ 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 ਮੁਬਾਰਕਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।